ਜਿੱਥੇ ਅੱਜ ਪੰਜਾਬ ਦੀ ਚਾਰ ਜਗ੍ਹਾ ਦੇ ਉੱਤੇ ਜਿਮਨੀ ਚੋਣ ਹੋ ਰਹੀ ਹੈ, ਤਾਂ ਉੱਥੇ ਹੀ ਜਿਹੜੇ ਜਿਮਨੀ ਚੋਣਾਂ ਦੇ ਵਿੱਚ ਪ੍ਰਚਾਰ ਵਾਸਤੇ ਜਿਹੜੇ ਨੇ ਅਰਵਿੰਦ ਕੇਜਰੀਵਾਲ ਦੇ ਨਾਲ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਆ ਰਹੇ ਨੇ, ਤਾਂ ਉੱਥੇ ਹੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਵੀ ਅੱਜ ਜਿਹੜਾ ਉਹ, ਅਹ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਘਰ ਦੇ ਮੂਹਰੇ ਆ ਕੇ ਦੁਬਾਰਾ ਫਿਰ ਜਿਹੜਾ ਪ੍ਰਦਰਸ਼ਨ ਕੀਤਾ ਜਾਏ। ਬਾਈ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਅੱਜ ਕੀਤਾ ਜਾਣਾ ਹੈ, ਕੀ ਰੂਪਰੇਖਾ ਰਹਿਣ ਵਾਲੀ ਹੈ?
ਇਹ ਜੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਵੀ ਜਿਹੜੇ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮ ਆ, ਉਹਨਾਂ ਦਾ ਰੁਜ਼ਗਾਰ ਪੱਕਾ ਕੀਤਾ ਜਾਵੇ, ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ। ਇਹ ਸਾਡਾ ਅ, ਜਦੋਂ ਜਿਮਨੀ ਚੋਣਾਂ ਦਾ ਐਲਾਨ ਹੋਇਆ, ਉਦੋਂ ਤੇ ਅਸੀਂ ਠੇਕਾ ਮੁਲਾਜ਼ਮ ਅ, ਮੋਰਚੇ ਦੇ ਬੈਨਰ ਹੇਠ ਜਿਹੜੇ ਚਾਰ ਜ਼ਿਲ੍ਹੇ ਆ, ਉਹਨਾਂ 'ਚ ਅਸੀਂ ਰੋਸ ਮਾਰਚ ਕਰਕੇ ਲੀਫਲੈਟ ਵੰਡ ਰਹੇ ਹਾਂ। ਜਿੱਥੇ ਮੁੱਖ ਮੰਤਰੀ ਸਾਹਿਬ ਜਾਂਦੇ ਆ, ਉੱਥੇ ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਵੀ ਕਰਦੇ ਹਾਂ।
ਅੱਜ ਚੌਥੀ ਵਾਰ ਮੁੱਖ ਮੰਤਰੀ ਦੇ ਨਾਲ ਅ, ਮੁੱਖ ਮੰਤਰੀ ਚੌਥੀ ਵਾਰ ਵੀ ਆ ਰਹੇ ਆ। ਕੋਈ ਪਹਿਲਾਂ ਵੀ ਤੁਹਾਡੀਆਂ ਮੀਟਿੰਗਾਂ ਹੋਈਆਂ, ਕੀ ਗੱਲਬਾਤ ਸਿਰੇ ਨਹੀਂ ਲੱਗ ਰਹੀ?
ਅਸੀਂ ਲਗਾਤਾਰ ਸੰਘਰਸ਼ ਕਰਦੇ ਹਾਂ। ਚੌਵੀ ਮੀਟਿੰਗਾਂ ਸਾਨੂੰ ਲਿਖਤੀ ਰੂਪ 'ਚ ਦਿੱਤੀਆਂ ਸਰਕਾਰ ਨੇ, ਚੌਵੀ ਚੋਂ ਇੱਕ ਮੀਟਿੰਗ ਵੀ ਨਹੀਂ ਕੀਤੀ। ਜਲੰਧਰ ਚੋਣਾਂ ਵੇਲੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰੀ ਮੀਟਿੰਗ ਕੀਤੀ ਆ, ਉਹਨਾਂ 'ਚ ਇਹ ਭਰੋਸਾ ਦਵਾਇਆ ਵੀ ਤੁਹਾਡੇ ਜਿਹੜੇ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮ ਆ, ਇਹਨਾਂ ਦਾ ਮਸਲਾ ਵਾਜਬ ਆ, ਅਸੀਂ ਵੀਹ ਜੁਲਾਈ ਨੂੰ ਇਹ ਮਸਲਾ ਹੱਲ ਕਰਾਂਗੇ, ਹਰ ਹਾਲ ਹੱਲ ਕਰਾਂਗੇ। ਪਰ ਵੀਹ ਜੁਲਾਈ ਟੱਪੇ ਨੂੰ ਖਾਸੇ ਦਿਨ ਹੋ ਗਏ। ਉਸ ਤੋਂ ਬਾਅਦ ਫਿਰ ਅਸੀਂ ਆਪਦਾ ਪ੍ਰੋਟੈਸਟ ਲਗਾਤਾਰ ਜਾਰੀ ਰੱਖ ਰਹੇ ਹਾਂ।
ਅੱਜ ਇਹ ਨਹੀਂ ਲੱਗ ਰਿਹਾ ਵੀ ਪੁਲਿਸ ਨੇ ਘੇਰਾ ਪਾ ਰੱਖਿਆ, ਮੀਟਿੰਗ ਹੋਊਗੀ ਤੁਹਾਡੀ, ਲੱਗਦਾ ਕੁਛ?
ਦੇਖੋ, ਇਹਦਾ ਪ੍ਰਸ਼ਾਸਨ ਆ, ਇਹਨਾਂ ਦੀ ਡਿਊਟੀ ਆ। ਅਸੀਂ ਅਕਸਰ ਹੀ ਜਦੋਂ ਜਾਂਦੇ ਆ, ਕਿਉਂਕਿ ਸਰਕਾਰ ਆ ਦਾਅਵੇ ਵਾਅਦੇ ਕਰਕੇ ਆਉਂਦੀ ਆ, ਜਦੋਂ ਅਸੀਂ ਪੁੱਛਣ ਜਾਂਦੇ ਆ ਸਵਾਲ ਵੀ ਤੁਸੀਂ ਇਹ ਗੱਲ ਕਹੀ ਸੀ, ਹੁਣ ਇਹਨਾਂ ਕੀ ਬਣਿਆ, ਫਿਰ ਉਦੋਂ ਠੀਕ ਹੈ, ਇਹ ਪ੍ਰਸ਼ਾਸਨ ਅਧਿਕਾਰੀ ਜਿਹੜੇ ਹੁੰਦੇ ਆ, ਇਹ ਸਰਕਾਰ ਦੀ ਕੰਧ ਬਣ ਕੇ ਸਾਡੇ ਮੂਹਰੇ ਖਲੋਂਦੇ ਆ ਜੀ।
ਜਿਹੜਾ ਕਹਿੰਦੇ ਧਰਨਿਆਂ ਚੋਂ ਸਰਕਾਰ ਸਾਡੀ ਜਿਹੜੀ ਹੈ, ਧਰਨਿਆਂ ਚੋਂ ਸਾਡੀ ਪਾਰਟੀ ਉੱਠੀ ਹੋਈ ਹੈ, ਧਰਨਿਆਂ ਚੋਂ ਇਹ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਧਰਨਿਆਂ ਚੋਂ ਉੱਠੀ ਹੋਈ, ਧਰਨਾ ਨਹੀਂ ਲੱਗਣ ਦਿਆਂਗੇ। ਇਹ ਤਿੰਨ ਸਾਲਾਂ ਜਿੰਨੇ ਧਰਨੇ ਲੱਗੇ ਲੱਗੇ?
ਨਹੀਂ ਜੀ, ਇਹ ਤਾਂ ਗੱਲ ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਨੇ ਕਹੀਆਂ, ਉਹ ਸਾਰੀਆਂ ਗੱਲਾਂ ਦੇ ਉਲਟ ਖੜੇ ਆ। ਉਹਨਾਂ ਨੇ ਵੀਆਈਪੀ ਕਲਚਰ ਦਾ ਕਿਹਾ ਸੀਗਾ, ਉਹਨਾਂ ਨੇ ਨਸ਼ਾ ਖਤਮ ਕਰਨ ਦਾ ਕਿਹਾ ਸੀਗਾ, ਉਹਨਾਂ ਨੇ ਧਰਨਾ ਮੁਕਤ ਪੰਜਾਬ ਕਰਨ ਦਾ ਕਿਹਾ ਸੀਗਾ, ਉਹਨਾਂ ਨੇ ਕਿਹਾ ਸੀ ਕਿਸੇ ਦੇ ਡਾਂਗ ਨਹੀਂ ਫਿਰੂਗੀ, ਜਦ ਕਿ ਕੌਣੀ ਮੁੱਖ ਮੰਤਰੀ ਜਿੱਦਣ ਆਏ ਆ, ਉਦਣ ਅਸੀਂ ਇਸੇ ਤਰ੍ਹਾਂ ਗਏ ਆ ਇਕੱਠੇ ਹੋ ਕੇ ਵਿਰੋ- ਆਪਦੀ ਗੱਲ ਦੱਸਣ, ਉੱਥੇ ਸਾਡੇ ਡਾਂਗ ਫਿਰੀ ਆ। ਉਦੋਂ ਬਾਅਦ ਸੀਆਈਏ ਸਟਾਫ ਸਾਨੂੰ ਚੱਕ ਕੇ ਲਗਾਏ ਆ। ਇਸੇ ਤਰ੍ਹਾਂ ਮਤਲਬ
ਅੱਜ ਵੀ ਚਾਂਸ ਹੈਗਾ ਡਾਂਗ ਫੇਰਨ ਦਾ?
ਉਹ ਦੇਖੋ ਪ੍ਰਸ਼ਾਸਨਿਕ ਦੇ ਹੱਥ ਆ, ਪ੍ਰਸ਼ਾਸਨ ਦੇ ਹੱਥ ਆ। ਅਸੀਂ ਤਾਂ ਆਪਦਾ ਜਿਹੜਾ ਸੰਘਰਸ਼ ਆ, ਉਹ ਇਸੇ ਰੂਪ 'ਚ ਜਾਰੀ ਰੱਖਾਂਗੇ, ਚਾਹੇ ਇਹ ਸਰਕਾਰ ਦੀ ਮਰਜ਼ੀ ਆ, ਚਾਹੇ ਉਹ ਜੇਲ੍ਹਾਂ, ਡਾਂਗਾਂ ਜੋ ਵੀ ਉਹ ਕਰ ਸਕਦੀ ਹੈ ਸਰਕਾਰ, ਉਹਦੇ ਹੱਥ 'ਚ ਆ। ਪਰ ਅਸੀਂ ਆਪਦਾ ਸੰਘਰਸ਼ ਸਾਡੇ ਹੱਥ 'ਚ ਆ ਇਹ।
ਵਿਰੋਧ ਕਿਸ ਤਰ੍ਹਾਂ ਦਾ ਰਹਿਣ ਵਾਲਾ ਤੇ ਕਿਸ ਤਰ੍ਹਾਂ ਤੁਸੀਂ ਵਿਰੋਧ ਕਰੋਗੇ? ਜੇ ਅਗਰ ਮੁੱਖ ਮੰਤਰੀ ਤੁਹਾਡੇ ਨਾਲ ਮੀਟਿੰਗ ਨਹੀਂ ਕਰਦੇ, ਵਿਰੋਧ ਕਿਸ ਤਰ੍ਹਾਂ ਕਰੋਗੇ?
ਅਸੀਂ ਜਿਸ ਤਰ੍ਹਾਂ ਪਹਿਲਾਂ ਕਰਦੇ ਆ, ਉਸੇ ਤਰ੍ਹਾਂ ਸਾਰੇ ਆਗੂ ਵਿਚਾਰ ਚਰਚਾ ਕਰਕੇ ਮਾਰਚ ਵੀ ਕਰ ਸਕਦੇ ਆ, ਕਾਲੀਆਂ ਝੰਡੀਆਂ ਵੀ ਦਿਖਾ ਸਕਦੇ ਆ, ਉਹ ਅਸੀਂ ਵਿਰੋਧ ਕਰਾਂਗੇ।
ਇਹ ਅਸੀਂ ਅੱਜ ਵੀ ਨਹੀਂ ਇਕੱਲਾ, ਗਾਂਹ ਵੀ ਜਿੱਥੇ ਵੀ ਮੁੱਖ ਮੰਤਰੀ ਸਾਹਿਬ ਆਉਣਗੇ, ਜਾਰੀ ਰੱਖਾਂਗੇ ਆਪਦਾ।
ਤਾਂ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਘਰ ਦੇ ਬਾਹਰ ਬੈਠੇ ਹੋ, ਕੀ ਲੱਗਦਾ ਕੋਈ ਮੀਟਿੰਗ ਸਿਰੇ ਚੜਨ ਦੀ ਆਸ ਕੋਈ ਲੱਗਦੀ ਹੈ? ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਇਹਨਾਂ ਨੇ ਕਿਹਾ ਸਾਡੀ ਮੀਟਿੰਗ ਹੈ ਜੀ, ਸਾਨੂੰ ਪੈਨਲ ਮੀਟਿੰਗ ਜਿਹੜੀ ਆ ਉਹ ਦਵਾਈ ਜਾਵੇ, ਕਿਉਂਕਿ ਮਸਲੇ ਉਹ ਪੈਨਲ ਮੀਟਿੰਗ 'ਚ ਹੀ ਹੱਲ ਹੋਣੇ ਆ। ਸੋ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਜਿਹੜੀ ਗੱਲ ਹੋਈ ਆ ਉਹਨਾਂ ਨਾਲ, ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਵੀ ਤੁਹਾਨੂੰ ਇਹ ਮੀਟਿੰਗ ਅਸੀਂ ਹਰ ਹਾਲ ਦਵਾਵਾਂਗੇ।
ਤਾਂ ਲਗਾਤਾਰ ਜਿੱਥੇ ਜਿਮਨੀ ਚੋਣਾਂ ਹੋ ਰਹੀਆਂ ਨੇ, ਤਾਂ ਉੱਥੇ ਹੀ ਸੰਘਰਸ਼ ਨੇ ਜਿਹੜੇ ਜਿਹੜੇ ਲ- ਵੱਖ-ਵੱਖ ਯੂਨੀਅਨਾਂ ਵੱਲੋਂ, ਚਾਹੇ ਉਹ ਆਸ਼ਾ ਯੂਨੀਅਨ, ਆਸ਼ਾ ਵਰਕਰ ਯੂਨੀਅਨ ਹੋਵੇ, ਚਾਹੇ ਉਹ ਠੇਕਾ ਮੁਲਾਜ਼ਮ ਹੋਣ, ਪਰ ਆਪਣਾ ਸੰਘਰਸ਼ ਹੈ ਜਿਹੜਾ, ਆਪਣਾ ਵਿਰੋਧ ਹੈ ਜਿਹੜਾ ਪ੍ਰਗਟ ਕਰ ਰਹੇ ਨੇ ਸਰਕਾਰ ਦੇ ਖਿਲਾਫ। ਜਿਹੜਾ ਲੋਕਾਂ ਦਾ ਗੁੱਸਾ ਵੀ ਹੈ ਜਾਂ ਕਿਹਾ ਜਾਂਦਾ ਜਿਹੜਾ ਮੁੱਖ ਮੰਤਰੀ ਵੱਲੋਂ ਵਾਅਦੇ ਕੀਤੇ ਗਏ ਸੀ ਜਾਂ ਮੀਟਿੰਗਾਂ ਦਿੱਤੀਆਂ ਗਈਆਂ ਸੀ, ਉਹ ਜਿਹੜੇ ਵਾਅਦੇ ਸੀ ਉਹ ਪੂਰੇ ਨਹੀਂ ਕੀਤੇ ਜਾ ਰਹੇ, ਤਾਂ ਉਸ ਦਾ ਜਿਹੜਾ ਵਿਰੋਧ ਹੈ ਤਾਂ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਆਓ ਦੇਖਦੇ ਹਾਂ ਕੀ ਕਹਿਣਾ ਹੈ ਜਾਂ ਅੱਜ ਇਹਨਾਂ ਦੀ ਮੀਟਿੰਗ ਜਿਹੜੀ ਹੈ ਸਿਰੇ ਲੱਗਦੀ ਹੈ ਜਾਂ ਨਹੀਂ ਲੱਗਦੀ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।